ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਸੈਦਪੁਰਾ ਦੇ ਰਹਿਣ ਵਾਲੇ ਸੁਖਦੇਵ ਸਿੰਘ ਉਰਫ ਸੁੱਖਾ ਬਾਬਾ ਦਾ ਕੱਦ ਸੱਤ ਫੁੱਟ ਦੋ ਇੰਚ ਦਾ ਹੈ ਅਤੇ ਉਸ ਦਾ ਭਾਰ ਇੱਕ ਸੌ ਪਚਾਸੀ ਕਿਲੋ ਹੈ। ਉਹ ਦਿਨ ਵਿੱਚ ਛੇ ਲੀਟਰ ਦੁੱਧ, ਦਸ ਤੋਂ ਬਾਰਾਂ ਰੋਟੀਆਂ, ਦਹੀਂ, ਲੱਸੀ, ਮੱਖਣ, ਦੇਸੀ ਘਿਓ ਖਾਂਦਾ। ਉਹ ਬਹੁਤ ਭਾਰੀਆਂ ਚੀਜ਼ਾਂ ਨੂੰ ਆਸਾਨੀ ਨਾਲ ਚੁੱਕ ਲੈਂਦਾ। ਇਸ ਦਾ ਕਹਿਣਾ ਹੈ ਕਿ ਉਸ ਨੂੰ ਛੋਟੇ ਹੁੰਦਿਆਂ ਕਬੱਡੀ ਖੇਡਣ ਦਾ ਸ਼ੌਂਕ ਸੀ, ਪਰ ਚੌਦਾਂ ਸਾਲ ਦੀ ਉਮਰ ਦੇ ਵਿੱਚ ਹੀ ਉਹ ਬਹੁਤ ਲੰਬਾ ਤੇ ਤਕੜਾ ਹੋ ਗਿਆ, ਜਿਸ ਕਰਕੇ ਉਸ ਨੂੰ ਖੇਡਣ ਤੋਂ ਹਟਣਾ ਪਿਆ, ਜਿਸ ਕਾਰਨ ਉਹ ਵੱਡਾ ਕਬੱਡੀ ਖਿਡਾਰੀ ਨਾ ਬਣ ਸਕਿਆ। ਪਰ ਇਹ ਤਸਵੀਰਾਂ ਦੇਖ ਕੇ ਸ਼ਾਇਦ ਤੁਸੀਂ ਵੀ ਇੱਕ ਵਾਰ ਇਸ ਤੇ ਮਾਣ ਕਰਨਾ।
ਕਿੱਥੇ ਰਹਿੰਦੇ ਹੋ ਤੁਸੀਂ?
ਮੇਰਾ ਨਾਮ ਬੱਚੇ ਰਜਿੰਦਰ ਕੌਰ ਹੈ ਤੇ ਸੈਦਪੁਰਾ ਪਿੰਡ ਹੈ।
ਕੌਣ ਹੈ ਤੁਹਾਡਾ ਜਿਹੜਾ ਬਹੁਤ ਲੰਬਾ ਹੈ, ਕੀ ਲੱਗਦਾ ਤੁਹਾਡਾ ਜਿਹੜਾ?
ਮੇਰਾ ਬੇਟਾ ਬੇਟੇ, ਵੱਡਾ ਬੇਟਾ ਮੇਰਾ ਸੁਖਦੇਵ ਸਿੰਘ।
ਕੀ ਨਾਮ ਆ ਉਹਨਾਂ ਦਾ? ਕੀ ਕਹਿੰਦੇ ਆ ਪਿਆਰ ਨਾਲ?
ਪਿਆਰ ਨਾਲ ਮਾਂ ਵੀ ਕਹਿੰਦਾ, ਮੰਮੀ ਵੀ ਕਹਿੰਦਾ, ਬਹੁਤ ਕੁਝ ਕਹਿੰਦਾ ਪਿਆਰ ਨਾਲ।
ਉਹਨੂੰ ਕੀ ਨਾਮ ਲੈ ਕੇ ਬੁਲਾਉਂਦੇ ਹੋ ਆਮ ਪਿੰਡ 'ਚ?
ਉਹਨੂੰ ਸੁੱਖਾ ਬਾਬਾ ਕਹਿੰਦੇ ਨੇ ਪਿੰਡ 'ਚ।
ਵੀ ਕਿੱਦਾਂ ਪਾਲਿਆ ਤੁਸੀਂ, ਕੀ ਖੁਰਾਕ ਦਿੱਤੀ ਉਹਨੂੰ? ਕਿ
ਉਹਨੂੰ ਪਤਾ ਹੀ ਦਿੱਤੀ ਹੈ ਘਰ ਦੀ ਖੁਰਾਕ, ਰੋਟੀ ਪਾਣੀ ਵਧੀਆ ਫਸਟ ਕਲਾਸ ਐਨ, ਤੇ ਦੁੱਧ, ਦਹੀਂ, ਲੱਸੀ, ਮੱਖਣ, ਇਹੀ ਖੁਰਾਕ ਦਾ ਸ਼ੌਕੀਨ ਹੈ। ਖੀਰ, ਕੜਾਹ ਪ੍ਰਸ਼ਾਦ, ਇਹੀ ਚੀਜ਼ਾਂ ਦੇ ਅਸੀਂ ਆਦੀ ਹਾਂ ਪੁੱਤ।
ਤੁਹਾਨੂੰ ਲੱਗਦਾ ਵੀ ਅਹ, ਅਹ, ਤੁਹਾਡਾ ਪੁੱਤ ਹੋਰ ਮਤਲਬ ਕਿਤੇ ਵੱਡੀ ਜਗ੍ਹਾ ਜਾ ਸਕਦਾ ਸੀ, ਜਾਂ ਪੜ੍ਹਾਈ ਘੱਟ ਰਹਿ ਗਈ, ਜਾਂ ਜਿਵੇਂ ਉਹ ਕਹਿੰਦਾ ਵੀ ਮੈਨੂੰ ਖਿਡਾਉਂਦੇ ਨਹੀਂ ਸੀ ਨਾਲ ਦੇ, ਉਹ ਡਰ ਜਾਂਦੇ ਸੀ?
ਹਾਂ ਪੁੱਤ, ਫੇਰ ਕਹਿੰਦੇ ਸੀ ਇਹਦੇ ਨਾਲ ਭਿੜੂ ਕੌਣ, ਇਹਨੂੰ ਫੜੂ ਕੌਣ, ਫੇਰ ਹਟ ਗਿਆ, ਖੇਤੀ ਵੱਲ ਹੋ ਗਿਆ ਬੱਚੇ। ਤੇ ਉਹ ਕੋਈ ਨਹੀਂ, ਵਾਹਿਗੁਰੂ ਤੇ ਭਰੋਸਾ, ਜੋ ਉਹਨੇ ਦੇਣਾ ਦੇਈ ਦੇਣਾ ਬੇਟੇ।
ਜ਼ਿਆਦਾ ਕਿੱਦਾਂ ਟਾਈਮ ਕਟਾਉਂਦਾ, ਖੇਤਾਂ 'ਚ ਕੰਮ ਕਰਦਾ ਜਾਂ ਧਾਰਮਿਕ ਤੌਰ 'ਤੇ ਕਿੱਦਾਂ ਗੁਜ਼ਾਰਦੇ ਆ ਜ਼ਿਆਦਾ?
ਸਾਰੇ ਤਰ੍ਹਾਂ ਹੀ ਚੱਲਦਾ ਪੁੱਤ। ਕੋਈ ਪਿੰਡ 'ਚ ਸਮਾਗਮ ਹੋਵੇ ਉੱਥੇ ਵੀ ਜਾਣਾ ਹੈ, ਕੋਈ ਰਿਸ਼ਤੇਦਾਰੀ 'ਚ ਖੁਸ਼ੀ ਗਮੀ ਹੋਵੇ ਉੱਥੇ ਵੀ ਜਾਣਾ ਅਸੀਂ ਮਾਂ ਪੁੱਤਾਂ ਨੇ। ਤੇ ਬਾਕੀ ਖੇਤੀਬਾੜੀ, ਰਿਓ, ਦਵਾਈਆਂ ਸਭ ਇਹਦੇ ਸਿਰ ਤੇ ਹੈ, ਇਹਦੇ ਬਾਪ ਨਹੀਂ ਕਦੇ ਵੀ ਗਿਆ, ਸਭ ਇਹਦੇ ਸਿਰ ਤੇ ਹੈ ਕਾਰੋਬਾਰ ਸਾਡਾ ਘਰ ਦਾ।
ਕਿੱਦਾਂ ਮਹਿਸੂਸ ਕਰਦੇ ਹੋ?
ਬਹੁਤ ਮਾਣ ਹੈ ਆਪਣੇ ਪੁੱਤ ਤੇ। ਮੈਂ ਤਾਂ ਕਹਿੰਦੀ ਹਾਂ, ਇਹੋ ਜਿਹੇ ਪੁੱਤ ਘਰ ਘਰ ਜੰਮਣ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਰਦੇ ਹੋ, ਕਿੱਥੇ ਰਹਿੰਦੇ ਹੋ?
ਅਵਤਾਰ ਸਿੰਘ ਹੈ ਜੀ, ਪਿੰਡ ਸੈਦਪੁਰਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ।
ਇਹ ਕੌਣ ਹੈ ਜੀ ਤੁਹਾਡੇ ਜਿਹੜੇ ਹੈਗੇ ਅ, ਲੰਬੇ ਨੇ ਕਾਫੀ, ਸੱਤ ਫੁੱਟ ਦੋ ਇੰਚ? ਕੀ ਉਹਨਾਂ ਨਾਲ ਕਿੱਦਾਂ ਮਹਿਸੂਸ ਕਰਦੇ ਹੋ, ਕਿੱਦਾਂ ਐਡਾ ਬੇਟੇ ਨੂੰ ਪਾਲਿਆ ਵੀ ਐਡਾ ਹਾਈਟ ਨਿਕਲੀ ਹੈ?
ਇਹ ਜੀ ਸੁਖਦੇਵ ਸਿੰਘ ਮੇਰਾ ਬੇਟਾ ਜੀ। ਪਾਲਣ ਦੀ ਤਾਂ ਜੀ ਤੁਸੀਂ ਅਸੀਂ ਇੰਨੇ ਮੰਨ ਲਓ ਵੀ ਇਹਨੂੰ ਚਾਅ ਨਾਲ ਪਾਲਿਆ ਜਿੰਨਾ ਤੁਸੀਂ ਪੁੱਛੋ ਨਾ।
ਬਹੁਤ ਵਧੀਆ ਪਿਆਰ ਨਾਲ ਅਸੀਂ ਪਾਲਿਆ ਇਹਨੂੰ, ਸਾਨੂੰ ਮਾਣ ਹੈ ਇਸ 'ਤੇ। ਸਾਨੂੰ ਕੋਈ ਅੱਜ ਤੱਕ ਨਾ ਕੋਈ ਉੱਪਰ ਵਾਲੇ 'ਤੇ ਕੋਈ ਗਿਲਾ ਸ਼ਿਕਵਾ ਅਤੇ ਨਾ ਕੋਈ ਸਾ ਇਹਦੀ ਸ਼ਿਕਾਇਤ ਹੈ ਸਾਡੇ।
ਕਿੱਦਾਂ ਖਾਣਾ ਪਾਣਾ ਕਿੱਦਾਂ ਦਿੱਤਾ, ਕੋਈ ਸਪੈਸ਼ਲ ਖੁਰਾਕ ਦਿੱਤੀ?
ਸਪੈਸ਼ਲ ਤਾਂ ਜੀ ਸਾਡਾ ਦੁੱਧ ਦਹੀਂ ਆਪਣਾ ਘਰ ਦਾ ਹੀ ਹੈ ਜੀ, ਇਹੀ ਕਾਜੂ ਬਦਾਮ ਬਥੇਰੇ ਖਿਲਾਏ ਨੇ ਜੀ, ਬਾਕੀ ਦੁੱਧ ਦਹੀਂ ਇਹ ਆਪਣੇ ਘਰ ਦਾ ਖੁੱਲ੍ਹਾ ਹੈ।
ਤੁਹਾਡੀ ਕਿੰਨੀ ਹਾਈਟ ਹੈ? ਇਹਦੀ ਹਾਈਟ ਇੱਦਾਂ ਕਿੱਦਾਂ ਵਧੀ ਸਾਰੀ?
ਇਹ ਤਾਂ ਜੀ ਹੁਣ ਕੁਦਰਤੀ ਪਹਿਲਾਂ ਤੋਂ ਹੀ ਇਹਦੀ ਹਾਈਟ ਜ਼ਿਆਦਾ ਸੀ ਬਚਪਨ ਤੋਂ, ਇਹਦਾ weight ਵੀ ਪੰਜ ਕਿੱਲੋ ਸੀਗਾ ਬਚਪਨ ਤੋਂ ਹੀ। ਇਹਦੀ ਸਿਹਤ ਬਚਪਨ ਤੋਂ ਹੀ ਸਹੀ ਸੀ।
ਜ਼ਿਆਦਾ ਹਾਈਟ ਕਿੰਨੇ ਕੁ ਸਾਲ 'ਚ ਆਈ ਫਿਰ ਇਹਦੀ?
ਜ਼ਿਆਦਾ ਨਹੀਂ, ਚੌਦਾਂ ਸਾਲ ਦੇ ਵਿੱਚ ਇਹ ਸੱਤ ਫੁੱਟ ਦੋ ਇੰਚ ਦਾ ਹੋ ਗਿਆ ਸੀ।
ਫੇਰ ਨਹੀਂ ਵਧਿਆ, ਸੱਤ ਫੁੱਟ ਦੋ ਉੱਥੇ ਹੀ।
ਹਾਂ ਜੀ, ਫੇਰ ਨਹੀਂ। ਮੇਰੀ ਹਾਈਟ ਹੈਗੀ ਜੀ ਛੇ ਫੁੱਟ ਤਿੰਨ ਇੰਚ।
ਕੀ ਕਰਦਾ ਇਹ? ਖੇਤੀਬਾੜੀ ਦਾ ਕੰਮ ਕਰਦਾ, ਤੁਹਾਡੇ ਨਾਲ ਹੱਥ ਵਟਾਉਂਦਾ, ਕੀ ਕਰਦਾ?
ਹਾਂ ਜੀ ਹਾਂ, ਖੇਤੀਬਾੜੀ ਦਾ ਪੂਰਾ ਇਸੇ ਨੇ ਇਹਨੇ ਕਰਨਾ ਜੀ, ਟਰੈਕਟਰ ਹੀ ਚਲਾਉਂਦਾ ਸਾਰਾ। ਅਸੀਂ ਹੋਰ ਕੋਈ ਟਰੈਕਟਰ ਅਸੀਂ ਕਿਸੇ ਨੇ ਨਹੀਂ ਚਲਾਉਣਾ, ਇਹਨੇ ਚਲਾਉਣਾ ਜੀ। ਬਾਕੀ ਹੋਰ ਜਿਹੜਾ ਖੇਤੀ ਦਾ ਕੰਮ ਸਾਡੇ ਨਾਲ ਕਰਵਾਉਂਦਾ ਜੀ। ਘਰ ਦੀ ਜ਼ਿੰਮੇਵਾਰੀ ਪੂਰੀ ਇਹਦੇ 'ਤੇ ਹੈ। ਮੈਂ ਤਾਂ ਕਦੇ ਦੁਕਾਨ 'ਤੇ ਨਹੀਂ ਜਾਣਾ, ਕੋਈ ਚੀਜ਼ ਲੈ ਕੇ ਨਹੀਂ ਆਉਣੀ, ਇਹਨੇ ਲਿਆਉਣੀ ਹੈ ਜੀ।
ਇਹ ਜਿੱਦਾਂ ਇਹ ਕਹਿੰਦੇ ਆ ਵੀ ਛੋਟੇ ਹੁੰਦੇ ਸੀ ਤਾਂ ਮਤਲਬ ਜੇ ਕਬੱਡੀ ਖੇਡਣ ਜਾਂਦੇ, ਹੋਰ ਲੋਕ ਉਹਨੂੰ ਕਹਿੰਦੇ ਸੀ ਵੀ ਸਾਨੂੰ ਤੰਗ ਕਰ ਦੂ, ਤਾਂ ਸ਼ਾਇਦ ਜੇ ਇਹ ਖੇਡਦਾ ਤਾਂ ਵੱਡਾ ਖਿਡਾਰੀ ਬਣ ਜਾਂਦਾ।
ਖੇਡਦਾ ਜੀ, ਫਿਰ ਤੁਹਾਨੂੰ ਪਤਾ ਵੀ ਵੀ ਵਿਤਕਰਾ ਜਿਹਾ ਹੋਣ ਲੱਗ ਪਏ, ਹੋਰ ਕੋਈ ਖੇਡਦਾ ਹੀ ਨਹੀਂ ਸੀਗਾ ਇਹਦੇ ਨਾਲ। ਅਤੇ ਫਿਰ ਇਹਦਾ ਵੀ ਥੋੜ੍ਹਾ ਮਨ ਧਾਰਮਿਕ ਖਿਆਲਾਂ ਦਾ ਸੀਗਾ, ਬਸ ਇਹਨੇ ਆਪਣਾ ਇਹਨੂੰ ਵੀ ਛੱਡਤਾ ਜੀ।
ਤੁਹਾਨੂੰ ਆਪਣੇ ਬੇਟੇ 'ਤੇ ਕਿੱਦਾਂ ਲੱਗਦਾ, ਮਾਣ ਹੁੰਦਾ ਜਾਂ ਕੋਈ ਸ਼ਿਕਵਾ ਲੱਗਦਾ ਜਾਂ
ਨਹੀਂ ਜੀ, ਗਿਲਾ ਸ਼ਿਕਵਾ ਕੋਈ ਨਹੀਂ ਹੈ, ਜੋ ਪਰਮਾਤਮਾ ਨੇ ਕੀਤਾ ਬਹੁਤ ਵਧੀਆ ਕੀਤਾ, ਸਾਨੂੰ ਮਾਣ ਹੈ ਆਪਣੇ ਬੇਟੇ 'ਤੇ। ਗਿਲਾ ਸ਼ਿਕਵਾ ਕੋਈ ਨਹੀਂ ਹੈ, ਜੋ ਉੱਪਰ ਵਾਲੇ ਨੇ, ਜੋ ਕੁਦਰਤ ਨੇ ਕੀਤਾ ਹੈ, ਉਹ ਬਹੁਤ ਵਧੀਆ ਜੀ।
ਤੁਹਾਨੂੰ ਬਹੁਤ ਲੋਕ ਹੁਣ ਇਹਦੇ ਕਰਕੇ ਜਾਣਦੇ ਹੋਣਗੇ, ਐਂ ਨਹੀਂ ਲੱਗਦਾ ਕਈ ਪਿਓ ਨਾਲ ਜਾਣਦੇ ਹੁਣ ਮੁੰਡੇ ਨਾਲ ਵੀ ਜਾਣਦੇ?
ਦੇਖੋ ਜੀ, ਮੈਨੂੰ ਫਿਰ ਵੀ ਹਾਲੇ ਘੱਟ ਜਾਣਦੇ ਕਿ ਮੈਂ ਬਾਹਰੋਂ ਮੈਨੂੰ ਤਕਰੀਬਨ ਦੋ ਕੁ ਸਾਲ ਹੋਏ ਆਏ ਨੂੰ, ਮੈਂ ਤੀਹ ਸਾਲ ਤੋਂ ਮੈਂ ਬਾਹਰ ਰਿਹਾ ਅਰਬ ਕੰਟਰੀ 'ਚ, ਇਹਨੂੰ ਸਾਰਾ ਇਲਾਕਾ ਜਾਣਦਾ ਜੀ। ਮੈਨੂੰ ਤਾਂ ਹੁਣ ਸਾਡੇ ਜਿਹੜੀ ਨਵੀਂ ਜਨਰੇਸ਼ਨ ਉਹ ਮੇਰੇ ਖਿਆਲ ਪਿੰਡ ਦੇ ਵੀ ਬਹੁਤ ਘੱਟ ਜਾਣਦੇ ਨੇ ਜੀ।
ਇਹਨੂੰ ਸ਼ੋਰਟ ਨੇਮ ਕੀ ਕਹਿ ਕੇ ਬੁਲਾਉਂਦੇ ਹੋ ਤੁਸੀਂ?
ਸੁੱਖਾ ਬਾਬਾ ਜੀ ਕਹਿੰਦੇ ਜੀ ਇਹਨੂੰ, ਅਸੀਂ ਸੁੱਖਾ ਸਿੰਘ ਕਹਿੰਦੇ ਹਾਂ, ਇਹ ਪਿੰਡ ਦੇ ਸਾਰੇ ਨੂੰ ਸੁੱਖਾ ਬਾਬਾ ਹੀ ਕਹਿੰਦੇ ਨੇ ਜੀ। ਜਿੰਨੇ ਬੱਚੇ ਨੇ ਸਭ ਵੱਡੇ ਸਭ ਸੁੱਖਾ ਬਾਬਾ ਹੀ ਕਹਿੰਦੇ ਇਹਨੂੰ।
ਨਾਮ ਸੁਖਦੇਵ ਸਿੰਘ, ਪਿੰਡ ਸੈਦਪੁਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ ਜੀ।
ਕੀ
ਕਰਦੇ ਤਾਂ ਖੇਤੀਬਾੜੀ ਹੈ ਜੀ ਅਤੇ ਕੱਦ ਸੱਤ ਫੁੱਟ ਦੋ ਇੰਚ ਹੈ ਅਤੇ weight ਇੱਕ ਕੁਆਂਟਲ ਪਚਾਸੀ ਕਿੱਲੋ ਹੈ ਜੀ।
ਲੋਕ ਤਾਂ ਜੀ ਇੱਦਾਂ ਵੀ ਜੇ ਕਿਤੇ ਜਾਈਦਾ ਤਾਂ ਲੋਕ ਵਿੱਚ ਬਹੁਤ ਨੇ ਜਿਹੜੇ ਚੰਗੇ ਕਮੈਂਟ ਵੀ ਕਰਦੇ ਨੇ ਵੀ ਬਹੁਤ ਵਧੀਆ, ਕੋਈ ਐਡਾ ਜਵਾਨ ਦੇਖਣ ਨੂੰ ਮਿਲ ਗਿਆ, ਅਤੇ ਵਿੱਚ ਕਈ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਹਾਸੇ ਦੇ ਵੱਲ ਗੱਲ ਨੂੰ ਲਿਜਾਂਦੇ ਨੇ। ਅਤੇ ਉਹਨਾਂ ਨੂੰ ਬਸ ਇਹੀ ਕਹਿੰਦੇ ਆ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਜੇ ਚਲੋ ਸਾਡੇ ਕਰਕੇ ਕਿਸੇ ਦੇ ਮੂੰਹ 'ਤੇ ਹਾਸਾ ਆ ਗਿਆ, ਉਹ ਵੀ ਬਹੁਤ ਬੜੀ ਗੱਲ ਹੈ ਜੀ। ਪੜ੍ਹੇ ਤਾਂ ਅੱਠ ਹੈ ਜੀ, ਖੇਤੀਬਾੜੀ 'ਚ ਪੈ ਗਈ ਜੀ ਪਹਿਲੀ ਘੜੀ ਤੋਂ ਛੋਟੇ ਹੁੰਦੇ ਹੀ। ਅਤੇ ਖੇਡਣ ਦਾ ਤਾਂ ਇੱਦਾਂ ਦਾ ਰਿਹਾ ਵੀ ਜਦੋਂ ਵੀ ਅਸੀਂ ਕਿਤੇ ਸਕੂਲ ਦੇ ਵਿੱਚ ਹੋਣਾ ਜਾਂ ਸਾਡੇ ਗਰਾਊਂਡ ਦੇ ਵਿੱਚ ਚਲੇ ਜਾਣਾ ਮੈਂ ਖੇਡਣ ਕਬੱਡੀ ਨੂੰ, ਤਾਂ ਉੱਥੇ ਮੁੰਡਿਆਂ ਨੇ ਪਹਿਲਾਂ ਹੀ ਕਹਿਣ ਲੱਗ ਜਾਣਾ ਵੀ ਇਹਨੂੰ ਫੜੂਗਾ ਕੌਣ, ਇਹਨੂੰ ਰੋਕੂਗਾ ਕੌਣ। ਅਤੇ ਉੱਥੇ ਮੇਰੇ ਨਾਲ ਬਸ ਇਹ ਗੱਲ ਦਾ ਵਿਤਕਰਾ ਜਿਹਾ ਹੋਣ ਲੱਗ ਗਿਆ ਅਤੇ ਫਿਰ ਬਸ ਖੇਡ ਵੱਲੋਂ ਹਟ ਕੇ ਫਿਰ ਮੈਂ ਆਪਣੇ ਕਿਤ ਖੇਤੀਬਾੜੀ ਧੰਦੇ 'ਚ ਹੋ ਗਿਆ ਜੀ। ਸਕੂਲ 'ਚ ਵੀ ਖੇਡਦਾ ਸੀ ਜੀ। ਸਕੂਲ 'ਚ ਪਹਿਲਾਂ ਪਹਿਲਾਂ ਸਾਡੇ ਸਰ ਹੁੰਦੇ ਸੀ, ਉਹਨਾਂ ਨੇ ਸਾਨੂੰ ਉੱਥੇ ਮੁੰਡਿਆਂ ਨੂੰ ਖੜਾਉਂਦੇ ਸੀ। ਬਸ ਫਿਰ ਉੱਥੇ ਥੋੜ੍ਹੇ ਜਿਹੇ ਮੇਰੇ ਨਾਲ ਇਹੀ ਵਿਤਕਰਾ ਹੋਣ ਲੱਗ ਗਿਆ, ਉਹ ਕਹਿੰਦੇ ਵੀ ਇਹ ਨਰੋਆ ਜ਼ਿਆਦਾ ਜੀ, ਇਹਨੂੰ ਕਿਹੜਾ ਰੋਕੂਗਾ। ਅਤੇ ਬਸ ਇਹਦੇ ਕਰਕੇ ਹੀ ਫਿਰ ਥੋੜ੍ਹਾ ਹਟਦੇ ਹਟਦੇ ਫਿਰ ਮੈਂ ਹਟ ਗਿਆ ਜੀ। ਹੁਣ ਤਾਂ ਇਹ ਤਾਂ ਜੀ ਦੇਖੋ, ਹੁਣ ਉਸ ਉਮਰ 'ਚ ਖੇਡਣਾ ਸਭ ਨੂੰ ਬੜਾ ਸ਼ੌਂਕ ਹੁੰਦਾ, ਅਤੇ ਫਿਰ ਜਦ ਹੁਣ ਮੂਹਰੇ ਕੋਈ ਖੇਡਣ ਵਾਲਾ ਹੀ ਨਹੀਂ ਹੁੰਦਾ ਅਤੇ ਫਿਰ ਹੁਣ ਖੇਡਣਾ ਵੀ ਕਿਹਦੇ ਨਾਲ ਹੈ। ਅਤੇ ਬਸ ਵੀ ਇਸ ਕਰਕੇ ਨਾ ਚਾਹ ਕੇ ਵੀ ਉਹ ਚੀਜ਼ ਤੋਂ ਹਟਣਾ ਪਿਆ। ਫਿਰ ਆ ਕੇ ਤਾਂ ਜੀ ਦੇਖੋ ਵੀ ਛੇ ਲੀਟਰ ਦੁੱਧ ਹੋ ਜਾਂਦਾ ਜੀ ਦਿਨ ਦਾ, ਅਤੇ ਬਾਕੀ ਜੋ ਪ੍ਰਸ਼ਾਦੇ ਦੇ ਵਿੱਚ ਘਰ ਦੇ ਵਿੱਚ ਆਮ ਜੋ ਸਾਡੇ ਘਰ ਦੇ ਵਿੱਚ ਹੀ ਮਿਲ ਜਾਵੇ, ਦਹੀਂ, ਲੱਸੀ, ਮੱਖਣੀ, ਘਿਓ, ਜਿੰਨਾ ਮਰਜ਼ੀ ਹੋਵੇ ਜੀ, ਅਤੇ ਉਨਾ ਹੀ ਛਕ ਲਈਦਾ। ਕੋਈ ਹੱਦ ਨਹੀਂ ਹੈ ਵੀ ਜਿੰਨਾ ਮਿਲ ਗਿਆ ਉਨਾ ਹੀ ਛਕ ਲੈਣਾ। ਕਦੇ ਅੱਜ ਤੱਕ ਵਿਗਾੜ ਵੀ ਨਹੀਂ ਕੀਤਾ ਕਿਸੇ ਚੀਜ਼ ਨੇ।
ਕਦੇ।
ਹਾਂਜੀ, ਬਿਲਕੁਲ ਚੜ੍ਹਦੀ ਕਲਾ 'ਚ ਰਹੀਦਾ ਜੀ, ਸਰੀਰ ਤੰਦਰੁਸਤ ਹੈ ਜੀ, ਪੂਰੀ ਖੇਤੀਬਾੜੀ ਕਰਦੇ ਹਾਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਹਾਂਜੀ, ਮੈਂ ਜ਼ਿਆਦਾਤਰ ਬੋਝ ਭਾਰ ਵਾਲੇ ਆਪੇ ਕਰ ਲੈਂਦਾ ਜੀ, ਕਦੇ ਕਿਸੇ ਨੂੰ ਹਾਕੇ ਨਹੀਂ ਮਾਰੀ ਖੇਤ ਦੇ ਵਿੱਚ। ਜਿੰਨੇ ਜ਼ਿਆਦਾਤਰ ਕੰਮ ਨੇ ਆਪੇ ਨਿਬੇੜ ਲਈਦੇ ਨੇ ਜੀ। ਹੁੰਦਾ ਜੀ, ਕਿਉਂਕਿ ਹੁਣ ਲੱਖਾਂ ਦੁਨੀਆ ਫਿਰਦੀ ਹੈ, ਉਹਦੇ ਵਿੱਚ ਇੱਕ ਬੰਦੇ ਨੂੰ ਅਗਲਾ ਰੁਕ ਕੇ ਦੇਖਦਾ ਤਾਂ ਫਿਰ ਉਹਦੇ ਵਿੱਚ ਕੁਛ ਤਾਂ ਹੁੰਦਾ ਵੀ ਹਾਂ ਮੈਂ ਇਹ ਦੁਨੀਆ ਨਾਲੋਂ ਚਾਹੇ ਵੱਖਰਾ ਹੈ, ਅਗਲਾ ਮੈਨੂੰ ਗੌਰ ਨਾਲ ਦੇਖਦਾ। ਅਤੇ ਆਪਾਂ ਕਦੇ ਕਿਸੇ ਦੀ ਗੱਲ ਦਾ ਜਾਣੀ ਜੇ ਕੋਈ ਕੋਈ ਇੱਦਾਂ ਦਾ ਵੀ ਹੈ ਵੀ ਆਪਾਂ ਕਦੇ ਕਿਸੇ ਨੂੰ ਨਾ ਤਾਂ ਮਾੜਾ ਕਦੇ ਬੋਲੇ ਹੀ ਆ। ਜੇ ਅਗਲਾ ਮੈਨੂੰ ਕੁਛ ਕਹਿੰਦਾ ਤਾਂ ਮੈਂ ਇੱਕ ਹੱਸ ਕੇ ਲੰਘ ਜਾਂਦਾ, ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ। ਜ਼ਿਆਦਾਤਰ ਰਹਿੰਦਾ ਜੀ ਮੋਟਰਸਾਈਕਲ 'ਤੇ, ਕਿਉਂਕਿ ਜੋ ਸ ਹੁਣ ਖੇਤੀਬਾੜੀ ਦਾ ਜਿੰਨਾ ਬਾਹਰ ਆਉਣਾ ਜਾਣਾ, ਦੁਕਾਨਾਂ 'ਚ ਬੀਜ ਦਵਾਈਆਂ ਲਿਆਉਣੀਆਂ ਸਭ ਮੇਰੇ 'ਤੇ ਹੀ ਹੈ, ਜਾਂ ਰਿਸ਼ਤੇਦਾਰੀਆਂ 'ਚ ਜਾਣਾ ਜਿੱਥੇ ਉਹ ਮੈਂ ਹੀ ਜਾਂਦਾ ਜੀ। ਅਤੇ ਬਾਹਰ ਰਹਿਣਾ ਜ਼ਿਆਦਾ ਮੋਟਰਸਾਈਕਲ 'ਤੇ ਹੀ ਹਾਂ, ਕਿਉਂਕਿ ਉਹਦੇ ਉੱਤੇ ਠੀਕ ਹੁੰਦਾ।
ਗੱਡੀ 'ਚ ਵੀ ਜੇ ਬੈਠਣਾ ਤਾਂ ਪਰੇਸ਼ਾਨੀ ਹੁੰਦੀ ਹੈ ਵੀ ਫਿਰ ਸੀਟਾਂ ਪਿੱਛੇ ਕਰਨੀਆਂ ਪੈਂਦੀਆਂ ਜੀ। ਕੱਪੜੇ ਬਣਦੇ ਨੇ ਜੀ, ਖੇੜੀ ਬਣਦੇ ਨੇ ਜੀ ਧਨਾਨ ਟੇਲਰ ਦੇ, ਅਤੇ ਨੌ ਮੀਟਰ ਕੱਪੜਾ ਲੱਗ ਜਾਂਦਾ ਜੀ ਕੁੜਤੇ ਪਜਾਮੇ ਨੂੰ, ਅਤੇ ਇੱਕੋ ਇੱਕ ਟੇਲਰ ਹੈ ਜੀ। ਅਤੇ ਬਾਕੀ ਰਹੀ ਗੱਲ ਜੁੱਤੀ ਦੀ, ਜੁੱਤੀ ਬਣਦੀ ਹੈ ਜੀ ਮਲੇਰਕੋਟਲੇ, ਸਪੈਸ਼ਲ ਕਾਰੀਗਰ ਨੇ ਜੀ। ਹੋਊਗੀ ਪੰਦਰਾਂ ਸੋਲਾਂ ਨੰਬਰ ਦੀ ਜੀ। ਦੇਖੋ, ਜਿੱਥੇ ਤਾਂ ਜ਼ੋਰ ਵਾਲਾ ਕੰਮ ਆ ਉੱਥੇ ਤਾਂ ਹੁਣ ਫਾਦਰ ਸਾਹਿਬ ਵੀ ਨੇ, ਛੋਟਾ ਭਾਈ ਵੀ ਆ, ਜੇ ਉਹਨਾਂ ਤੋਂ ਨਹੀਂ ਕੋਈ ਕੰਮ ਵੱਸ 'ਚ ਆਉਂਦਾ ਤਾਂ ਫਿਰ ਉਹ ਹਾਕ ਮਾਰਦੇ ਨੇ ਅਤੇ ਬਸ ਫਿਰ ਜਾ ਕੇ ਨਿਬੇੜ ਲਈਦਾ ਜੀ ਆਪੇ। ਜਾਣੀ ਜੇ ਮੈਂ ਇਕੱਲਾ ਅਤੇ ਫਿਰ ਮੈਂ ਕਿਸੇ ਨੂੰ ਹਾਕ ਵੀ ਨਹੀਂ ਮਾਰੀ, ਫਿਰ ਤਾਂ ਕਹਿਣ ਦੀ ਉਹ ਕੋਈ ਗੱਲ ਨਹੀਂ ਕਿਸੇ ਦੀ। ਕੋਈ ਤੰਗੀ ਨਹੀਂ ਜੀ ਘਰ ਦੇ ਵਿੱਚ, ਸਾਡਾ ਖੁੱਲ੍ਹਾ ਮਾਹੌਲ ਹੈ ਜੀ। ਨਾ ਜੀ, ਕੋਈ ਮੁਸ਼ਕਲ ਨਹੀਂ ਜੀ। ਵਾਹਿਗੁਰੂ ਚਲੋ ਪਰਮਾਤਮਾ ਉਹਨਾਂ ਜਿੰਨਾ ਕੱਦ ਕਾਠੀ ਦਿੱਤੀ, ਉਹਦੇ ਹਿਸਾਬ ਨਾਲ ਉਹਨੇ ਖੁਰਾਕ ਵੀ ਰੱਜਵੀਂ ਦਿੱਤੀ। ਕੋਈ ਆਪਾਂ ਨੂੰ ਪਰਮਾਤਮਾ 'ਤੇ ਕੋਈ ਗਿਲਾ ਨਹੀਂ, ਸ਼ਿਕਵਾ ਨਹੀਂ ਹੈਗਾ। ਇਹ ਦੇਖੋ, ਪਹਿਲਾਂ ਸਾਡਾ ਪਿੰਡ 'ਚ ਮਕਾਨ ਸੀ, ਉਦੋਂ ਸਾਡੇ ਪਹਿਲਾਂ ਦਰ ਦਰਵਾਜ਼ੇ ਨੋਰਮਲ ਸੀਗੇ, ਫਿਰ ਉਹਦੇ ਵਿੱਚ ਹੀ ਲੰਘਣਾ ਸਾਨੂੰ ਔਖਾ ਹੋ ਗਿਆ, ਫਿਰ ਉਹ ਢਾਹ ਕੇ ਬੜੇ ਕੀਤੇ ਉਸ ਟਾਈਮ।
ਕਰਦੇ ਹੋ, ਕਿੱਥੇ ਰਹਿੰਦੇ ਹੋ?
ਖੇੜੀ ਨੋਰ ਸਿੰਘ ਦੁਕਾਨ ਹੈ ਜੀ ਮੇਰੀ, ਧਰਾਨ ਟੇਲਰ ਮੇਰਾ ਨਾਮ ਹੈ ਜੀ।
ਨਾਮ ਕੀ ਹੈ ਤੁਹਾਡਾ?
ਧਰਾਨ ਟੇਲਰ ਜੀ।
ਤੁਹਾਡਾ ਕਿਹੜੀ ਦੁਕਾਨ ਦਾ ਕੀ ਨਾਮ ਹੈ ਅਤੇ ਕਿੱਥੇ ਰਹਿੰਦੇ ਹੋ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਧਰਾਨ ਟੇਲਰ ਦੁਕਾਨ ਦਾ ਨਾਮ ਹੈ ਜੀ, ਖੇੜੀ ਨੌਰ ਸਿੰਘ ਦੁਕਾਨ ਹੈ ਜੀ।
ਕਿਹੜੀ ਇੱਥੇ ਕੋਈ ਹੈਗੇ ਆਪਣਾ ਬਹੁਤ ਲੰਬੇ ਨੇ, ਕਿਹੜੇ ਪਿੰਡ ਦੇ ਨੇ ਉਹ? ਤੁਹਾਡੇ ਕੋਲ ਕੱਪੜੇ ਸਵਾਉਣ ਆਉਂਦੇ ਆ ਉਹ?
ਉਹ ਸੈਦਪੁਰੇ ਦੇ ਨੇ ਜੀ। ਉਹਨਾਂ ਦਾ ਨਾਮ ਸੁਖਦੇਵ ਸਿੰਘ ਹੈ ਜੀ, ਸੱਤ ਫੁੱਟ ਦੋ ਇੰਚ ਉਹਨਾਂ ਦਾ ਕੱਦ ਹੈ ਜੀ, ਅਤੇ ਉਹਨਾਂ ਦੇ ਕੁੜਤੇ ਪਜਾਮੇ ਨੂੰ ਨੌ ਮੀਟਰ ਕੱਪੜਾ ਲੱਗਦਾ ਜੀ, ਅਤੇ ਉਹ ਮੇਰੇ ਕੋਲ ਸਵਾਉਂਦੇ ਆ ਕਾਫੀ ਦੇਰ ਦੇ, ਅਤੇ ਉਹਨਾਂ ਦੀ ਸੈਟਿੰਗ ਜਾਣੀ ਕਿ ਕਿਸੇ ਕੋਲ ਹੋਰ ਕੋਲ ਆਉਂਦੇ ਨਹੀਂ, ਅਤੇ ਉਹ ਤਕਰੀਬਨ ਦਸ ਸਾਲ ਦੇ ਮੇਰੇ ਕੋਲ ਕੁੜਤੇ ਪਜਾਮੇ ਬਣਾਉਂਦੇ ਆ। ਬਣੇ ਵੀ ਪਏ ਆ ਜੀ ਦੋ ਉਹਨਾਂ ਦੇ। ਨੀਵਾਂ ਹੋ ਕੇ ਲੰਘਦੇ ਨੇ ਜੀ, ਇਹ ਦਰਵਾਜ਼ੇ 'ਚ ਨੂੰ ਵੀ ਝੁੱਕ ਕੇ ਲੰਘਦੇ ਨੇ। ਵਧੀਆ ਬੰਦੇ ਨੇ ਜੀ, ਉਹਦੇ ਮਾਤਾ ਜੀ ਵੀ ਆਉਂਦੇ ਨੇ, ਉਹ ਆਂਟੀ ਜੀ, ਉਹ ਵੀ ਬਹੁਤ ਵਧੀਆ ਬੰਦੇ ਆ, ਬਹੁਤ ਸਤਿਕਾਰ ਕਰਦੇ ਨੇ।
ਜਦੋਂ ਜਦੋਂ ਆਉਂਦੇ ਆ ਲੋਕ ਦੇਖਦੇ ਹੋਣਗੇ, ਤੁਹਾਡੇ ਨਾਲ ਗੱਲਾਂ ਕਰਦੇ ਹੋਣਗੇ ਵੀ ਯਾਰ ਤੁਸੀਂ ਇਹਦੇ ਐਡੇ ਵੱਡੇ ਬੰਦੇ ਦੇ ਕੱਪੜੇ ਸੀਂਦੇ।
ਲੋਕਲ ਨੇ ਜੀ, ਉਹ ਲੋਕਲ ਨੇ, ਜਾਣੀ ਕਿ ਸਾਰੇ ਹੀ ਜਾਣਦੇ ਆ ਉਹਨਾਂ ਨੂੰ ਉਰੇ ਮਾਰਕੀਟ ਦੇ ਵਿੱਚ, ਸੈਦਪੁਰਾ ਪਿੰਡ ਆ ਉਹਨਾਂ ਦਾ। ਉਹ ਵਧੀਆ ਬੰਦੇ ਨੇ ਜੀ, ਉਹਦੇ ਫਾਦਰ ਸਾਹਿਬ ਵੀ ਵਧੀਆ ਬੰਦੇ ਆ, ਉਹ ਵੀ ਮੇਰੇ ਕੋਲੇ ਸਵਾਉਂਦੇ ਆ ਕੁੜਤੇ ਪਜਾਮੇ।
ਕਿੱਦਾਂ ਲੱਗਦਾ ਉਹਨਾਂ ਦੇ ਕੱਪੜੇ ਜ਼ਿਆਦਾ ਕੱਪੜਾ ਲੱਗਦਾ, ਫਿਰ ਤੁਸੀਂ ਸਪੈਸ਼ਲ ਕੋਈ ਉਹਦਾ ਰੱਖਿਆ ਹੋਇਆ ਸਿਸਟਮ ਉਹਨਾਂ ਦਾ?
ਟਾਈਮ ਥੋੜ੍ਹਾ ਜਿਹਾ ਵੱਧ ਲੱਗਦਾ ਜੀ। ਟਾਈਮ ਜੇ ਮੰਨ ਲਓ ਵੀ ਨੌ ਮੀਟਰ ਕੱਪੜਾ ਲੱਗਦਾ ਤਾਂ ਦੋ ਸੂਟਾਂ ਜਿੰਨਾ ਟਾਈਮ ਲੱਗ ਜਾਂਦਾ। ਕਟਿੰਗ ਨੂੰ ਵੀ ਵੱਧ ਟਾਈਮ ਲੱਗਦਾ ਔਰ ਸਿਉਣ ਨੂੰ ਵੀ ਵੱਧ ਟਾਈਮ ਲੱਗਦਾ।
ਕਿੰਨੇ ਕੁ ਦਿਨਾਂ ਬਾਅਦ ਦਿੰਦੇ ਹੋ ਕੱਪੜੇ ਫਿਰ?
ਹਫ਼ਤੇ ਖੰਡ ਬਾਅਦ ਇੱਕ, ਜੇ ਇੱਕ ਸੂਟ ਹਫ਼ਤੇ ਖੰਡ ਬਾਅਦ ਦੇ ਦਈਦਾ ਜੀ।
ਹੁਣ ਕਿਹੜੇ ਕੱਪੜੇ ਪਏ ਆ?
ਉਹਨਾਂ ਦੇ ਇਹ ਨੇ ਜੀ ਦੋਏ ਸੂਟ। ਖੋਲ੍ਹ ਕੇ ਦਿਖਾਵਾਂ ਜੀ?
S M Z Punjab ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।